ਤੇ ਕੀ ਸਰਚ ਕੀਤਾ ਬ੍ਰਦਰ ਤੁਸੀਂ? ਅੱਜ ਦੋਨੋਂ ਜਾਣੇ Cyprus ਚੱਲੇ ਹੋ, ਪੈਸਾ ਵੀ ਤੁਸੀਂ ਲਾਇਆ ਤੇ ਕੁਝ ਸੋਚ ਕੇ ਚੱਲੇ ਹੋਣੇ ਹੋ, ਸਰਚ ਵੀ ਕੀਤਾ ਹੋਣਾ।
ਤੇ ਉਹ ਵੇਖਿਆ ਸੀਗਾ, ਸਾਰੇ ਲਾਈ ਜਾਂਦੇ, ਅਸੀਂ ਵੀ ਲਾ ਲਏ ਜੀ, ਆ ਗਿਆ ਵੀਜ਼ਾ ਜੀ।
ਮੈਂ ਸਿੱਧੀ ਗੱਲ ਕੀਤੀ।
ਤੁੱਕਾ ਹੀ ਲਾਇਆ ਸੀਗਾ ਜੀ, ਐਵੇਂ ਮੈਂ ਤੁਹਾਨੂੰ ਹੁਣ ਵੱਡੀਆਂ ਗੱਲਾਂ ਕਰੀ ਜਾਵਾਂ।
ਤੇ ਬੱਚੇ ਇਦਾਂ ਹੀ ਕਰਨ, ਸਰਚ ਕਰਨ ਕਿ ਇਦਾਂ ਹੀ ਅਪਲਾਈ ਕਰ ਦੇਣ?
ਆ ਜਾਣ ਜੇ ਲੱਗ ਗਿਆ ਠੀਕ ਆ, ਨਹੀਂ ਮੁੜ ਜਿਓ।
ਸੋ ਜੀ Cyprus ਦਾ ਸਟੱਡੀ ਵੀਜ਼ਾ ਲੱਗ ਚੁੱਕਾ ਜੀ ਮਨਪ੍ਰੀਤ ਸਿੰਘ ਬਰਾੜ ਜੀ ਦਾ ਵੀ। ਮਨਪ੍ਰੀਤ ਜੀ, ਲਓ ਜੀ, ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ।
ਤੇ ਤੁਸੀਂ ਜੀ ਇਹਨਾਂ ਦੇ
ਇਹਨਾਂ ਨੂੰ ਵੀਜ਼ਾ ਲੱਗਿਆ ਬਾਈ ਦਾ।
ਤੁਹਾਡਾ ਵੀ ਲੱਗਾ। ਤੁਹਾਡਾ ਕੀ ਨਾਮ ਹੈ ਜੀ?
ਮਨਪ੍ਰੀਤ ਕੌਰ।
ਮਨਪ੍ਰੀਤ ਕੌਰ। ਤੁਸੀਂ ਦੋਨੋਂ ਹਸਬੈਂਡ ਵਾਈਫ, ਕੰਗ੍ਰੈਚੁਲੇਸ਼ਨ, ਫਿਰ ਤਾਂ ਡਬਲ ਮੁਬਾਰਕਾਂ ਹੋ ਗਈਆਂ ਹੈ।
ਹਾਂਜੀ। Thank you.
ਸੋ ਜੀ ਇੱਥੋਂ ਤੁਹਾਨੂੰ ਛੋਟਾ ਇਹ ਵੀ ਮੈਸੇਜ ਮਿਲਦਾ ਹੈ ਕਿ ਜਿਹੜੇ Cyprus ਕਪਲ ਜਾਣਾ ਚਾਹੁੰਦੇ ਆ, ਇਹਦੇ ਵਿੱਚ ਡਿਪੈਂਡੈਂਟ ਵੀਜ਼ਾ ਨਹੀਂ ਲੱਗਦਾ Cyprus 'ਚ। ਮੈਂ ਤੁਹਾਨੂੰ ਮਿਸਗਾਈਡ ਨਹੀਂ ਕਰਾਂਗਾ ਕਿ ਜਿੱਦਾਂ ਯੂਕੇ ਦੇ ਵਿੱਚ ਹਸਬੈਂਡ ਵਾਈਫ ਇਕੱਠੇ ਚੱਲ ਜਾਂਦੇ ਆ ਡਿਪੈਂਡੈਂਟ ਵੀਜ਼ਾ ਤੇ, ਕਿ ਹਸਬੈਂਡ ਕੰਮ ਕਰਦਾ, ਇੱਕ ਬੱਚਾ ਪੜ੍ਹਦਾ, ਮਤਲਬ ਇਹਦੇ ਵਿੱਚ ਤੁਸੀਂ ਇੰਡੀਪੈਂਡੈਂਟ ਜਿਹੜੀ ਆਪਣੀਆਂ ਫਾਈਲਸ ਆ ਵੱਖਰੀ ਵੱਖਰੀ ਲਗਾ ਸਕਦੇ ਹੋ। ਮਤਲਬ ਦੋਨੋਂ ਜਾਣੇ ਸਟੱਡੀ ਵੀਜ਼ਾ ਤੇ ਅਪਲਾਈ ਕਰੋ, ਤੁਹਾਨੂੰ ਸੇਮ ਕਾਲਜ ਦੇਵਾਂਗੇ ਤੇ ਲਗਭਗ ਇੱਕ ਅੱਧੇ ਦਿਨ ਅੱਗੇ ਪਿੱਛੇ ਹੋ ਸਕਦਾ ਵੀਜ਼ਾ ਵੀ ਇਕੱਠੇ ਹੀ ਦੇਵਾਂਗੇ, ਇੱਕੋ ਇਨਟੇਕ 'ਚ ਇੱਕੋ ਹੀ ਜਹਾਜ਼ 'ਚ ਭੇਜਾਂਗੇ। ਸੋ ਇਹ ਬੈਨੀਫਿਟ ਤੁਸੀਂ Cyprus 'ਚ ਲੈ ਸਕਦੇ ਹੋ। ਅੱਜ ਬੜੇ ਕਪਲਸ ਹੈਗੇ ਆ ਜਿਹੜੇ ਇੰਡੀਆ ਦੇ ਵਿੱਚ ਵੈਲ ਸੈਟਲਡ ਨਹੀਂ ਹੈ, ਜਿਹੜੇ ਪ੍ਰਾਈਵੇਟ ਨੌਕਰੀਆਂ ਕਰ ਰਹੇ ਆ, ਸੈਟੀਸਫਾਈ ਨਹੀਂ ਹੈਗੇ, ਫਰਦਰ ਆਪਣੇ ਪਲਾਨਸ ਉਹਨਾਂ ਦੇ ਵੱਡੇ ਹੈਗੇ ਆ, ਇੰਡੀਆ ਤੋਂ ਨਿਕਲਣਾ ਚਾਹੁੰਦੇ ਆ, ਬਜਟ ਨਹੀਂ ਹੈਗਾ, ਨਹੀਂ 15-15 20-20 ਲੱਖ ਰੁਪਇਆ ਕਰ ਸਕਦੇ, ਪੜ੍ਹਾਈ 'ਚ ਗੈਪ ਪੈ ਚੁੱਕਾ ਹੋਇਆ, ਪਲੱਸ 2 ਕੀਤੀ ਹੋਈ ਹੈ, ਕਿਉਂਕਿ ਤੁਹਾਨੂੰ ਪਤਾ ਗ੍ਰੈਜੂਏਸ਼ਨ ਘੱਟੋ ਘੱਟ ਚਾਹੀਦੀ ਹੈ। ਹੁਣ ਤਾਂ ਯੂਕੇ ਨੇ ਤਾਂ ਮਾਸਟਰਸ ਕਰਤੀ ਹੋਈ ਜੇ ਤੁਸੀਂ ਸਪਾਊਸ ਵੀਜ਼ਾ ਤੇ ਜਾਣਾ। ਸੋ ਪਲੱਸ 2 ਕੀਤੀ ਹੋਈ ਹੈ ਪਰ ਇਕੱਠੇ ਜਾਣਾ ਚਾਹੁੰਦੇ ਹੋ ਹਸਬੈਂਡ ਵਾਈਫ, ਤੇ Cyprus ਅੱਜ ਉਹਨਾਂ ਵਾਸਤੇ ਵੀ ਅੱਜ ਬੜਾ ਜਿਹੜੀ ਬੈਸਟ ਕੰਟਰੀ ਹੈਗੀ ਹੈ। ਤੇ ਕੀ ਸਰਚ ਕੀਤਾ ਬ੍ਰਦਰ ਤੁਸੀਂ? ਅੱਜ ਦੋਨੋਂ ਜਾਣੇ Cyprus ਚੱਲੇ ਹੋ, ਪੈਸਾ ਵੀ ਤੁਸੀਂ ਲਾਇਆ ਤੇ ਕੁਝ ਸੋਚ ਕੇ ਚੱਲੇ ਹੋਣੇ ਹੋ, ਸਰਚ ਵੀ ਕੀਤਾ ਹੋਣਾ। ਕੀ ਸਰਚ ਕੀਤਾ Cyprus ਬਾਰੇ?
ਅਸੀਂ ਤਾਂ ਉਹ ਵੇਖਿਆ ਸੀਗਾ, ਸਾਰੇ ਲਾਈ ਜਾਂਦੇ, ਅਸੀਂ ਵੀ ਲਾ ਲਏ ਜੀ, ਆ ਗਿਆ ਵੀਜ਼ਾ ਜੀ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਸਿੱਧੀ ਗੱਲ ਕੀਤੀ।
ਤੁੱਕਾ ਹੀ ਲਾਇਆ ਸੀਗਾ ਜੀ, ਐਵੇਂ ਮੈਂ ਤੁਹਾਨੂੰ ਹੁਣ ਵੱਡੀਆਂ ਗੱਲਾਂ ਕਰੀ ਜਾਵਾਂ।
ਕਿ ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਮੋਗੇ ਤੋਂ ਜੀ।
ਮੋਗੇ ਤੋਂ ਆਏ ਹੋ, ਕਿਆ ਬਾਤ ਹੈ, ਬੜਾ ਸੋਹਣਾ ਆਨਸਰ ਦਿੱਤਾ ਭਰਾ ਨੇ। ਤੇ ਬੱਚੇ ਇਦਾਂ ਹੀ ਕਰਨ, ਸਰਚ ਕਰਨ ਕਿ ਇਦਾਂ ਹੀ ਅਪਲਾਈ ਕਰ ਦੇਣ?
ਆ ਜਾਣ ਜੇ ਲੱਗ ਗਿਆ ਠੀਕ ਆ, ਨਹੀਂ ਮੁੜ ਜਿਓ।
ਤੁਸੀਂ ਮੈਮ ਕੁਝ ਸਰਚ ਕੀਤਾ ਕਿ ਇਹਨਾਂ ਨੇ ਕਿਹਾ ਤੁਸੀਂ ਵੀ ਕਰਤਾ?
ਨਹੀਂ, ਇਹਨਾਂ ਨੇ ਕੀਤਾ, ਮੈਂ ਨਾਲ ਹੀ ਕਰਤਾ।
ਤੁਸੀਂ ਵੀ ਨਾਲ ਹੀ ਕਰਤਾ। ਕਿਆ ਬਾਤ ਹੈ, ਕਿਆ ਬਾਤ ਹੈ। ਚਲੋ ਮਤਲਬ ਦੇਖੋ ਜੀ, ਤੁਸੀਂ ਫਿਰ ਰੱਬ ਦੇ ਆਸਰੇ ਕਰਤਾ ਹੈ।
ਹਾਂਜੀ।
ਚਲੋ ਪਰ ਇਹ ਹੈ ਕਿ ਚਲੋ ਜੇ ਤੁਸੀਂ ਦੇਖੋ ਸਾਡੇ ਤੇ ਫੇਥ ਕੀਤਾ, ਬਲਾਈਂਡ ਫੇਥ ਕੀਤਾ, ਤੇ ਬ੍ਰਦਰ ਆਪਾਂ ਵੀ ਉਸ ਚੀਜ਼ ਦਾ ਨਜਾਇਜ਼ ਫਾਇਦਾ ਨਹੀਂ ਚੱਕਾਂਗੇ। ਆਪਾਂ ਇਹ ਨਹੀਂ ਕਿ ਤੁਹਾਨੂੰ ਕੋਈ ਗਲਤ ਮੁਲਕ 'ਚ ਸੁੱਟਣ ਲੱਗੇ ਆ, ਠੀਕ ਹੈ। ਤੁਸੀਂ ਜਾ ਕੇ ਇਹਨੂੰ ਯਾਦ ਕਰੋਗੇ ਕਿ ਚਲੋ ਕੰਟਰੀ ਤਾਂ ਅੱਜ ਬਹੁਤ ਵਧੀਆ, ਤੁਹਾਨੂੰ ਕਾਲਜ ਵੀ ਵਧੀਆ ਦਿੱਤਾ। ਇਹ ਨਹੀਂ ਕਿ ਜੇ ਬੱਚਾ ਅੱਜ ਆਪਣੇ ਲੈਵਲ ਤੇ ਚੈੱਕ ਨਹੀਂ ਕਰਦਾ ਆਪਾਂ ਉਹਨੂੰ ਮਾੜੇ ਕਾਲਜ ਭੇਜ ਦਾਂਗੇ ਆਪਣੀ ਕਮਿਸ਼ਨ ਪਿੱਛੇ। ਤੇ ਅੱਜ ਜਿਹੜੇ ਬਾਕੀ ਬੱਚੇ ਵੀ ਚੱਲੇ ਆ, ਜਿੱਦਾਂ ਉਹਨਾਂ ਨੂੰ ਭੇਜ ਰਹੇ ਆ, ਭਾਵੇਂ ਇਹਨਾਂ ਦੀ ਕੋਈ ਖਾਸ ਇੱਦਾਂ ਨਹੀਂ ਸੀਗਾ ਕਿ ਮੈਂ ਇਹ ਕਾਲਜ ਲੈਣਾ ਉਹ ਲੈਣਾ, ਪਰ ਸਾਡੀ ਡਿਊਟੀ ਆਪਾਂ ਅੱਜ ਇਹਨਾਂ ਨੂੰ ਬੈਸਟ ਕਾਲਜ ਭੇਜ ਰਹੇ ਹਾਂ। ਇਹ ਜਿਹੜੀ ਚੀਜ਼ ਆ ਤੁਹਾਨੂੰ ਜਾ ਕੇ ਸਮਝ ਲੱਗੂ ਕਿ ਨਹੀਂ om visa ਵਾਲਿਆਂ ਨੇ ਸਹੀ ਭੇਜਿਆ, ਤੇ ਜਾ ਕੇ ਤੁਸੀਂ ਰੈਫਰੈਂਸ। ਅੱਜ ਦੇਖੋ, ਅੱਜ ਮੈਂ ਕਿਸੇ ਬੱਚੇ ਕੋਲ ਸਪੋਜ਼ ਮਾੜੇ ਕਾਲਜ ਭੇਜ ਵੀ ਦਿੰਦਾ ਆਪਣਾ 50,000 ਲੱਖ ਕਮਿਸ਼ਨ ਪਿੱਛੇ ਕਿ ਉਹ ਕਾਲਜ ਵਧੀਆ ਦੇ ਰਿਹਾ, ਪਰ ਗਾਂਹ ਉਹ ਰੈਫਰੈਂਸ ਨਹੀਂ ਦਊਗਾ। ਉਹਨੇ ਜਾ ਕੇ ਇਹੀ ਆਪਣੇ ਭੈਣਾਂ ਭਰਾਵਾਂ ਨੂੰ ਕਹਿਣਾ, ਇਹਨਾਂ ਕੋਲ ਨਾ ਚੱਲ ਜਿਓ ਭੁੱਲ ਕੇ, ਮੈਂ ਤਾਂ ਫਸ ਗਿਆ।
ਅੱਜ ਤੁਸੀਂ ਦੇਖ ਸਕਦੇ ਹੋ, ਹਰ ਇੱਕ ਬੱਚੇ ਨੇ ਮੋਸਟਲੀ ਇਹ ਕਿਹਾ ਕਿ ਸਾਨੂੰ ਰੈਫਰੈਂਸ ਮਿਲਿਆ, ਕਿਸੇ ਦਾ ਰਿਸ਼ਤੇਦਾਰ ਕੋਈ 7 ਸਾਲ ਉੱਥੇ ਗਿਆ ਪੁਰਾਣਾ, ਕੋਈ 4 ਸਾਲ ਪੁਰਾਣਾ ਗਿਆ ਆ, 4-4 ਸਾਲ ਉਹ ਬੈਠੇ cyprus 'ਚ ਪੁਰਾਣੇ, ਫਿਰ ਵੀ ਕਹਿ ਰਹੇ ਹੋ ਵੀ ਜਾਓ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਆਪਾਂ ਗਲਤ ਗਾਈਡ ਕਰਕੇ ਨਹੀਂ ਭੇਜਿਆ, ਇਕੱਲਾ ਵੀਜ਼ਾ ਹੀ ਨਹੀਂ ਲਵਾਇਆ, ਸਲਾਹ ਵੀ ਸਹੀ ਦੇ ਕੇ ਭੇਜਿਆ। ਤੇ ਸੋ ਉਮੀਦ ਕਰਦੇ ਹਾਂ ਕਿ cyprus ਜਿਹੜਾ ਹੈਗਾ 2025 ਐਂਡ ਤੱਕ ਸ਼ੈਨਗਨ ਦਾ ਪਾਰਟ ਬਣ ਜਾਵੇ। ਤੇ ਜਿੰਨੇ ਅੱਜ ਬੱਚੇ ਉੱਥੇ ਬੈਠੇ ਹੋਊਗੇ cyprus 'ਚ, ਜਿਹੜੇ ਗਏ ਆ, ਜਿਹੜੇ ਚੱਲੇ ਆ, ਉਹਨਾਂ ਵਾਸਤੇ ਵਾਕਈ ਇੱਕ ਬੜੀ ਵੱਡੀ ਇੱਕ ਲਾਟਰੀ ਲੱਗਣੀ ਹੈ। ਇਹ ਜਿਹੜੀ ਚੀਜ਼ ਹੈ, ਇਹ ਬੜੇ ਸਾਲਾਂ ਤੋਂ ਏਜੰਟਸ ਵੱਲੋਂ ਜਿਹੜੀਆਂ ਹਵਾ 'ਚ ਗੱਲਾਂ ਕੀਤੀ ਜਾ ਰਹੀਆਂ ਕਿ cyprus ਸ਼ੈਨਿੰਗਨ 'ਚ ਆ ਜਾਣਾ, ਸ਼ੈਨਿੰਗਨ 'ਚ ਆ ਜਾਣਾ, ਬੜੇ ਸਾਲਾਂ ਤੋਂ ਸ਼ੈਨਿੰਗਨ ਕਹਿ ਕਹਿ ਕੇ ਵੇਚਿਆ ਜਾ ਰਿਹਾ, ਪਰ ਆਪਾਂ ਅੱਜ ਤੱਕ ਕਦੀ ਗਲਤ ਗਾਈਡ ਨਹੀਂ ਕੀਤਾ cyprus ਸ਼ੈਨਿੰਗਨ 'ਚ ਆਉਣਾ। ਹਾਂ, ਹੁਣ ਥੋੜੇ ਸਮੇਂ ਤੋਂ, 2-4 ਮਹੀਨੇ ਤੋਂ ਮੈਂ ਜ਼ਰੂਰ ਕਹਿਣ ਲੱਗਾ, ਉਹ ਵੀ ਤਾਂ ਕਿਉਂਕਿ ਹੁਣ ਅਫੀਸ਼ੀਅਲੀ ਇਹ ਚੀਜ਼ ਆ ਚੁੱਕੀ ਹੋਈ ਹੈ ਇੰਟਰਨੈਟ ਤੇ, ਇਹ ਤੁਸੀਂ ਵੀ ਗੂਗਲ ਤੇ ਸਰਚ ਕਰ ਸਕਦੇ ਹੋ। ਉਹਨਾਂ ਦੇ ਜਿਹੜੇ ਪ੍ਰੈਜ਼ੀਡੈਂਟ, ਉਹਨਾਂ ਵੱਲੋਂ ਅਨਾਉਂਸਮੈਂਟ ਹੋ ਚੁੱਕੀ ਹੋਈ ਹੈ ਕਿ cyprus 2025 ਐਂਡ ਤੱਕ ਉਹਨਾਂ ਨੇ ਸ਼ੈਨਿੰਗਨ ਦਾ ਪਾਰਟ ਬਣਾਉਣਾ ਹੈ। ਤੇ ਜੋ ਆਪਾਂ ਆਪਣੇ ਸੋਰਸਿਸ ਤੋਂ ਵੀ ਪਤਾ ਕੀਤਾ cyprus ਤੋਂ, ਇਹੀ ਕਹਿ ਰਹੇ ਆ ਕਿ ਬੜਾ ਫਾਸਟ ਪ੍ਰੋਸੈਸ ਚੱਲ ਰਿਹਾ, ਬੜੀ ਜਲਦੀ ਇਹ ਸ਼ੈਨਿੰਗਨ ਦਾ ਪਾਰਟ ਬਣ ਜਾਣਾ। ਤੇ ਜੇ ਸ਼ੈਨਿੰਗਨ ਦਾ ਪਾਰਟ ਬਣ ਗਿਆ, ਫਿਰ ਤੁਹਾਨੂੰ ਇਟਲੀ, ਜਰਮਨ, ਫਰਾਂਸ, ਸਪੇਨ ਆ, 25, 26, 27 ਮੁਲਕ ਹੈ, ਕਿਤੇ ਵੀਜ਼ਾ ਲੈਣ ਦੀ ਲੋੜ ਨਹੀਂ, ਜਿੱਥੇ ਮਰਜ਼ੀ ਤੁਸੀਂ ਘੁੰਮੋ, ਨਜ਼ਾਰੇ ਲਓ। ਸੋ ਉਮੀਦ ਕਰਦੇ ਹਾਂ, ਪਰ ਹਾਂ, ਉਹਨਾਂ ਵਾਸਤੇ ਡਿਫਿਕਲਟੀ ਹੋ ਜਾਣੀ ਜਿਨ੍ਹਾਂ ਨੇ ਉਸ ਟਾਈਮ cyprus ਦਾ ਅਪਲਾਈ ਕਰਨਾ, ਫਿਰ ਇਦਾਂ ਵੀਜ਼ੇ ਨਹੀਂ ਲੱਗਣੇ। ਇਹੀ ਮੈਂ ਤਾਂ ਹੀ ਬਾਰ-ਬਾਰ ਕਹਿ ਰਿਹਾ, ਇਹੀ ਸੋਚੋ ਕਿ ਲਾਸਟ ਇਨਟੇਕ ਹੈ, ਜਿੰਨੀ ਜਲਦੀ ਹੋ ਸਕਦਾ cyprus ਦਾ ਜਿਹੜਾ ਸਟੱਡੀ ਵੀਜ਼ਾ ਅਪਲਾਈ ਕਰੋ। ਕੰਗ੍ਰੈਚੁਲੇਸ਼ਨ, ਕੰਗ੍ਰੈਚੁਲੇਸ਼ਨ।
ਆਪਣਾ ਡਾਊਟ ਡਾਊਟ ਸੀ।